ਉਦੋਂ ਦਾ ਹੀ ਇੱਕ ਸਿਵਲ ਹਸਪਤਾਲ ਬਣਿਆ ਹੋਇਆ ਵਾ। ਅੱਜ ਮੈਂ 50 ਲੱਖ ਦੀ ਆਬਾਦੀ ਦੇ ਸ਼ਹਿਰ ਦਾ ਰਹਿਣ ਵਾਲਾ ਹੋ ਗਿਆ, ਪਰ ਕਿੰਨੀਆਂ ਸਰਕਾਰਾਂ ਆਈਆਂ, ਕਿੰਨੀਆਂ ਗਈਆਂ, ਕਿਸੇ ਨੇ ਇਸ ਵੱਲ ਧਿਆਨ ਨਹੀਂ ਕੀਤਾ। ਅੱਜ ਇੱਕੋ ਹੀ ਉਹੀ ਸਿਵਲ ਹਸਪਤਾਲ ਆ ਜਿਹੜਾ ਅੱਜ ਤੋਂ 50 ਸਾਲ ਪਹਿਲਾਂ ਸੀ। ਕੋਈ ਬਿਮਾਰ ਠਮਾਰ ਜ਼ਿਆਦਾ ਹੋ ਜਾਂਦਾ ਤਾਂ PGI civil ਹਸਪਤਾਲੋਂ ਰੈਫਰ ਹੁੰਦਾ ਵਾ, ਉਹ ਜਾ ਕੇ ਰਸਤਿਆਂ 'ਚ ਹੀ PGI ਪਿਆ ਵਾ, ਉੱਥੇ ਹੀ ਦਮ ਤੋੜ ਦਿੰਦਾ। ਉਹ ਜਿਹੜੇ ਉਹਦੇ ਨਾਲ ਗਏ ਹੁੰਦੇ ਆ ਉਹਨੂੰ ਸਾਂਭਣ ਵਾਲੇ, ਉਹ ਵੀ ਵਿਚਾਰੇ ਭੁੰਜੇ ਪਏ ਹੁੰਦੇ ਆ। ਲੁਧਿਆਣਾ ਐਡਾ ਵੱਡਾ ਸ਼ਹਿਰ ਆ, ਇੱਥੇ PGI ਵਰਗਾ ਇੱਕ ਹਸਪਤਾਲ ਲੈ ਕੇ ਆਉਣਾ, ਪਹਿਲੇ ਦੋ ਕੰਮ ਮੇਰੇ ਇਹੀ ਆ, ਧਰਤੀ ਦਾ ਪਾਣੀ ਬਚਾਉਣ ਲਈ ਤੇ ਕੱਸੀਆਂ ਸੂਏ ਚਾਲੂ ਕਰਕੇ ਜ਼ਿਮੀਂਦਾਰਾਂ ਦਾ ਕੰਮ ਚਲਾਉਣ ਲਈ। ਇਹ ਪਹਿਲ ਦੇ ਆਧਾਰ ਤੇ ਕੰਮ ਹੋ ਰਿਹਾ। ਅੱਜ ਜਿਹੜੇ ਪਿੰਡ ਜਾਨਾ, ਹਰ ਜ਼ਿਮੀਂਦਾਰ ਖੁਸ਼ ਹੋ ਕੇ ਇਹ ਕਹਿੰਦਾ ਵੀ ਭਗਵੰਤ ਮਾਨ ਬਹੁਤ ਵਧੀਆ ਕੰਮ ਕਰਦਾ। ਮੁਕਾਬਲਾ ਉਹਨਾਂ ਨਾਲ ਹੁੰਦਾ ਹੁੰਦਾ ਜਿਨ੍ਹਾਂ ਨੇ ਕੋਈ ਕੀਤਾ ਹੋਵੇ। ਹੁਣ ਦੇਖ ਲਿਓ ਤੁਸੀਂ, ਬਿੱਟੂ ਦਾ ਨੰਬਰ ਦੇਖਿਓ, ਚੌਥੇ ਪੰਜਵੇਂ ਨੰਬਰ ਦੀ ਲੜਾਈ ਹੈ ਬਿੱਟੂ ਦੀ। ਆਪਣੇ ਆਪ ਨੂੰ ਵੱਡਾ ਕਹੀ ਜਾਣਾ, ਉਹਦੇ ਨਾਲ ਬੰਦਾ ਵੱਡਾ ਨਹੀਂ ਹੁੰਦਾ। ਪੰਜਾਬ ਪ੍ਰਦੇਸ਼ ਦਾ ਕਾਂਗਰਸ ਦਾ ਪ੍ਰਧਾਨ ਆ। ਗਿੱਦੜਬਾਹੇ ਦੇ ਲੋਕਾਂ ਦਾ ਕੀ ਕਸੂਰ ਆ? ਉਹਨਾਂ ਨੂੰ ਛੱਡ ਕੇ ਅੱਜ ਗਿੱਦੜਬਾਹੇ ਤੋਂ ਇੱਥੇ ਆ ਗਿਆ। ਰਾਜਨੀਤੀ ਥੋੜਾ ਵਾ, ਇਹ ਲੋਕ ਤਾਂ ਰਾਜਨੀਤੀ ਨੂੰ ਧੰਦਾ ਬਣਾ ਕੇ, ਬਿਜ਼ਨਸ ਬਣਾ ਕੇ ਕਰ ਰਹੇ ਆ। ਉਹਨੇ ਆਉਂਦੇ ਹੀ ਬਾਬੇ ਨਾਨਕ ਦੇ ਪੰਜੇ ਨਾਲ ਪੰਜਾ ਜੋੜਤਾ ਆਪਣਾ ਕਾਂਗਰਸ ਦਾ। ਉਹ ਕਿੱਥੇ ਬਾਬੇ ਨਾਨਕ ਦਾ, ਸਾਡੇ ਇਸ਼ਟ ਦਾ ਪੰਜਾ, ਸਾਡੇ ਮਾਲਕ ਦਾ ਪੰਜਾ, ਕਿੱਥੇ ਕਾਂਗਰਸ ਦਾ ਪੰਜਾ। ਉੱਤੋਂ ਬਿੱਟੂ ਜੀ ਦੇਖੋ, ਜਿਨ੍ਹਾਂ ਨੇ ਅੱਜ ਭਾਜਪਾ ਦੇ ਵਿੱਚ ਜਾ ਕੇ ਛਾਲ ਮਾਰੀ ਆ, ਉਹ ਕਹਿੰਦਾ ਮੈਨੂੰ ਪੱਗ ਰਾਹੁਲ ਗਾਂਧੀ ਨੇ ਦਿੱਤੀ ਆ। ਇਹਨਾਂ ਦੇ ਬਿਆਨ ਦੇਖੋ, ਰਾਜਨੀਤੀ ਦੇ ਵਿੱਚ ਧਰਮ ਨੂੰ ਨਾ ਜੋੜੋ। ਹਾਂ, ਇੱਕਾ ਦੁੱਕਾ ਜਿਹੜੇ ਕੋਈ ਨਸ਼ੇ ਬਾਅਦ ਘਾਟ ਦੇ ਵਿੱਚ ਕੋਈ ਕਿਸੇ ਦੀ ਕੋਈ ਚੈਨ ਲਾਉਂਦੇ ਆ, ਉਹਨਾਂ ਨੂੰ ਵੀ ਵਾਰਨਿੰਗ ਆ, ਉਹਨਾਂ ਨੂੰ ਇਸ ਕੰਮਾਂ ਤੋਂ ਦੂਰ ਹੋ ਜਾਣ, ਨਹੀਂ ਤਾਂ ਉਹਨਾਂ ਦੀ ਬਣਦੀ ਜਗ੍ਹਾ ਉਹਨਾਂ ਨੂੰ ਵੀ ਮਿਲ ਜਾਣੀ। ਪਹਿਲਾਂ ਕਿਸੇ ਵੇਲੇ ਸਮਾਂ ਸੀ, ਹੁਣ ਤਾਂ ਮੈਂ ਪਿੰਡਾਂ 'ਚ ਜਾਂਦਾ ਵਾਂ ਤਾਂ ਮੈਨੂੰ ਮਾਵਾਂ ਉੱਠ ਕੇ ਕਹਿੰਦੀਆਂ ਵੀ ਸਰਦਾਰ ਭਗਵੰਤ ਸਿੰਘ ਮਾਨ ਨੂੰ ਮੇਰੇ ਵੱਲੋਂ ਆਸ਼ੀਰਵਾਦ ਦੇਈਂ। ਮੈਂ ਕਿਹਾ ਕੀ ਗੱਲ ਮਾਂ, ਕਿਉਂ ਆਸ਼ੀਰਵਾਦ ਦੇਵਾਂ? ਕਹਿੰਦੀ ਮੇਰੇ ਦੋ ਭਾਂਜੇ ਸੀਗੇ, ਦੋਨੇ ਬਿਨਾਂ ਰਿਸ਼ਵਤ ਤੋਂ, ਬਿਨਾਂ ਪੈਸਾ ਦਿੱਤੇ ਪੰਜਾਬ ਪੁਲਿਸ 'ਚ ਭਰਤੀ ਹੋ ਗਏ। ਮੇਰੀ ਭੈਣ ਦਾ ਘਰ ਸਵਰਗ ਬਣ ਗਿਆ, ਕਿੱਥੇ ਰੋਟੀ ਨਹੀਂ ਪੱਕਦੀ ਸੀ। ਆਤਮਾ ਖੁਸ਼ ਹੁੰਦੀ ਹੈ ਸਾਡੇ ਮੁੱਖ ਮੰਤਰੀ ਦਾ ਜੋ ਕਰਨਾ ਵਾ, ਉਹ ਅੱਜ ਲੋਕ ਉਹਦੀ ਜੈ ਜੈਕਾਰ ਕਰ ਰਹੇ ਆ।
ਸਤਿ ਸ਼੍ਰੀ ਅਕਾਲ ਜੀ, ਮੈਂ ਭੁਪਿੰਦਰ ਗਰੇਵਾਲ, ਡੇਲੀ ਪੋਸਟ ਪੰਜਾਬੀ ਤੁਹਾਡਾ ਸਵਾਗਤ ਹੈ ਜੀ। ਲੁਧਿਆਣੇ ਦੇ ਵਿੱਚ ਮੌਜੂਦ ਹਾਂ, ਜਿੱਥੇ ਮੇਰੇ ਨਾਲ ਆਮ ਆਦਮੀ ਪਾਰਟੀ ਦੇ ਵਿਧਾਇਕ ਪੱਪੀ ਪਰਾਸ਼ਰ ਔਰ ਉਹਨਾਂ ਨੂੰ ਹੀ ਆਮ ਆਦਮੀ ਪਾਰਟੀ ਕੰਨੀਓਂ ਲੁਧਿਆਣੇ ਦਾ ਐਮਪੀ ਦੇ ਕੈਂਡੀਡੇਟ ਨੇ ਔਰ ਪ੍ਰਚਾਰ ਚੱਲ ਰਿਹਾ। ਸੋ ਬਾਈ ਜੀ, ਪਹਿਲਾਂ ਤਾਂ ਡੇਲੀ ਪੋਸਟ ਪੰਜਾਬੀ ਤੁਹਾਡਾ ਸਵਾਗਤ ਹੈ। ਸਤਿ ਸ਼੍ਰੀ ਅਕਾਲ ਬਾਈ ਜੀ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ।
ਕਿੱਦਾਂ ਚੱਲ ਰਿਹਾ ਬਾਈ ਜੀ?
ਬਹੁਤ ਵਧੀਆ ਚੱਲ ਰਿਹਾ, ਚੜ੍ਹਦੀ ਕਲਾ ਪੂਰੀ।
ਜੇ ਬਾਈ ਜੀ ਮਾਹੌਲ ਦੇਖਿਆ ਜਾਵੇ, ਤੁਸੀਂ ਪਿੰਡਾਂ 'ਚ ਵੀ ਜਾਂਦੇ ਹੋ, ਸ਼ਹਿਰ 'ਚ ਵੀ ਹੁਣ ਪ੍ਰਚਾਰ ਕਰ ਰਹੇ ਹੋ, ਕੀ ਫਰਕ ਲੱਗ ਰਿਹਾ ਜਦੋਂ ਪਹਿਲੇ ਦਿਨ ਸਟਾਰਟ ਕੀਤਾ ਸੀ ਤੇ ਅੱਜ ਦੇ ਵਿੱਚ?
ਦੇਖੋ, ਇੱਕ ਗੱਲ ਤਾਂ ਸਪਸ਼ਟ ਆ, ਜਿਹੜੀ ਸਰਦਾਰ ਭਗਵੰਤ ਸਿੰਘ ਮਾਨ ਦਾ 2 ਸਾਲਾਂ ਦਾ ਪੰਜਾਬ ਦੇ ਪ੍ਰਤੀ ਕੀਤਾ ਕੰਮ ਜਿਹੜਾ ਵਾ, ਜੋ ਲੋਕਾਂ ਦੇ ਦਿਲਾਂ ਦੇ ਵਿੱਚ ਰਾਜ ਕਰ ਰਿਹਾ ਵਾ। ਜਦੋਂ ਕਿਸੇ ਪਿੰਡ ਜਾਈਦਾ ਤਾਂ ਹਰ ਮਾਂ, ਹਰ ਭੈਣ ਇਹੀ ਕਹਿੰਦੀ ਆ ਵੀ ਭਗਵੰਤ ਮਾਨ ਨੂੰ ਪਿਆਰ ਦਿਓ ਸਾਡੇ ਵੱਲੋਂ, ਉਹਨੇ ਸਾਡੇ ਬੱਚਿਆਂ ਨੂੰ 42,000 ਨੌਕਰੀ ਦੇ ਕੇ ਸਾਡੇ ਬੱਚਿਆਂ ਨੂੰ ਕੰਮ ਲਾਇਆ ਵਾ।
ਤੇ ਜੇ ਆਪਾਂ ਬਾਈ ਜੀ ਗੱਲ ਕੀਤੀ ਜਾਵੇ, ਜੇ ਮਾਨ ਸਾਹਿਬ ਦੀ ਸਰਕਾਰ ਦੇ ਵਿੱਚ ਚਲੋ ਆਪਾਂ ਨੌਕਰੀਆਂ ਵੀ ਦਿੱਤੀਆਂ, ਸਭ ਕੁਝ ਦਿੱਤਾ, ਜਿਹੜੀ ਡਿਵੈਲਪਮੈਂਟ ਦੇ ਕੰਮ ਆਪਾਂ ਜੇ ਦੇਖਿਆ ਜਾਵੇ ਲੁਧਿਆਣੇ ਦੇ ਵਿੱਚ, ਕਿਉਂਕਿ ਜੇ ਤੁਸੀਂ ਐਮਪੀ ਤੁਹਾਨੂੰ ਫਤਵਾ ਲੋਕ ਦਿੰਦੇ ਨੇ, ਤੁਸੀਂ ਉੱਥੇ ਜਾਂਦੇ ਹੋ, ਪਹਿਲ ਦੇ ਆਧਾਰ ਤੇ ਜਿਹੜੇ ਆਪਣੇ ਕੰਮ ਆ, ਕੀ ਆਪਣਾ ਮੁੱਦਾ ਕੀ ਹੈ ਜੀ?
ਮੈਂ ਵਿਧਾਨ ਸਭਾ 'ਚ ਵੀ ਜਦੋਂ ਐਮਐਲਏ ਬਣਿਆ ਵਾਂ, ਉਦੋਂ ਵੀ ਇਹ ਆਵਾਜ਼ ਉਠਾਈ ਸੀ ਵਿਧਾਨ ਸਭਾ 'ਚ ਵੀ ਲੁਧਿਆਣੇ ਦੀ ਜਦੋਂ ਦੀ 5 ਲੱਖ ਦੀ ਆਬਾਦੀ ਆ, ਉਦੋਂ ਦਾ ਹੀ ਇੱਕ ਸਿਵਲ ਹਸਪਤਾਲ ਬਣਿਆ ਹੋਇਆ ਵਾ। ਅੱਜ ਮੈਂ 50 ਲੱਖ ਦੀ ਆਬਾਦੀ ਦੇ ਸ਼ਹਿਰ ਦਾ ਰਹਿਣ ਵਾਲਾ ਹੋ ਗਿਆ, ਪਰ ਕਿੰਨੀਆਂ ਸਰਕਾਰਾਂ ਆਈਆਂ, ਕਿੰਨੀਆਂ ਗਈਆਂ, ਕਿਸੇ ਨੇ ਇਸ ਵੱਲ ਧਿਆਨ ਨਹੀਂ ਕੀਤਾ। ਅੱਜ ਇੱਕੋ ਹੀ ਉਹੀ ਸਿਵਲ ਹਸਪਤਾਲ ਆ ਜਿਹੜਾ ਅੱਜ ਤੋਂ 50 ਸਾਲ ਪਹਿਲਾਂ ਸੀ। ਜਦੋਂ ਕੋਈ ਸਾਡੇ ਲੁਧਿਆਣੇ ਦਾ ਬੰਦਾ, ਲੁਧਿਆਣੇ ਜ਼ਿਲ੍ਹੇ ਦਾ ਕੋਈ ਬਿਮਾਰ ਠਮਾਰ ਜ਼ਿਆਦਾ ਹੋ ਜਾਂਦਾ ਤਾਂ PGI ਸਿਵਲ ਹਸਪਤਾਲੋਂ ਰੈਫਰ ਹੁੰਦਾ ਵਾ, ਉਹ ਜਾ ਕੇ ਰਸਤਿਆਂ 'ਚ ਹੀ PGI ਪਿਆ ਵਾ, ਉੱਥੇ ਹੀ ਦਮ ਤੋੜ ਦਿੰਦਾ। ਉਹ ਜਿਹੜੇ ਉਹਦੇ ਨਾਲ ਗਏ ਹੁੰਦੇ ਆ ਉਹਨੂੰ ਸਾਂਭਣ ਵਾਲੇ, ਉਹ ਵੀ ਵਿਚਾਰੇ ਭੁੰਜੇ ਪਏ ਹੁੰਦੇ ਆ। ਇਸ ਕਰਕੇ ਲੁਧਿਆਣਾ ਐਡਾ ਵੱਡਾ ਸ਼ਹਿਰ ਆ, ਇੱਥੇ PGI ਵਰਗਾ ਇੱਕ ਹਸਪਤਾਲ ਲੈ ਕੇ ਆਉਣਾ, ਪਹਿਲੇ ਦੋ ਕੰਮ ਮੇਰੇ ਇਹੀ ਆ।
ਤੇ ਜੇ ਆਪਾਂ ਗੱਲ ਕੀਤੀ ਜਾਵੇ ਜੀ, ਜਿਵੇਂ ਹੁਣ ਤੁਸੀਂ ਮੌਜੂਦਾ ਸਰਕਾਰ ਦੇ ਵਿੱਚੋਂ ਇਹ ਕੰਮ ਤਾਂ ਸ਼ਾਇਦ ਆਪਾਂ ਜੇ ਸਟੇਟ ਗਵਰਨਮੈਂਟ ਦੇ ਰਿਪਰੈਜ਼ੈਂਟ ਕਰਦੇ ਹੋ, ਉਹਦੇ ਵਿੱਚ ਵੀ ਆਪਾਂ ਲਿਆ ਸਕਦੇ ਹਾਂ, ਮੁੱਖ ਮੰਤਰੀ ਸਾਹਿਬ ਨੂੰ ਕਹਿ ਕੇ ਉਹ ਵੀ ਇਸ ਗੱਲ ਲਈ ਤਾਂ ਫੰਡ ਦੇ ਹੀ ਸਕਦੇ ਆ ਜੀ।
ਦੇਖੋ, ਬਹੁਤ ਪੈਸਾ, ਹੁਣ ਇੰਨੇ ਪੈਸੇ ਇੱਕ PGI ਵਰਗਾ ਹਸਪਤਾਲ ਖੜਾ ਕਰਨਾ, ਉਹਦੇ ਤੇ ਪੈਸੇ ਕਿੰਨੇ ਲੱਗਣੇ ਆ।
ਪਾਣੀ ਦੀ ਸਮੱਸਿਆ ਬਹੁਤ ਆ ਜੀ, ਜਿਹੜੀ ਆਪਾਂ ਦੇਖਿਆ ਜਾਏ ਪਾਣੀ ਦਾ ਪੱਧਰ ਬੜਾ ਥੱਲੇ ਚਲਿਆ ਗਿਆ। ਜੇ ਆਪਾਂ ਗੰਦੇ ਬੁੱਢੇ ਨਾਲੇ ਦੀ ਆਪਾਂ ਗੱਲ ਕੀਤੀ ਜਾਵੇ, ਪ੍ਰੋਜੈਕਟ ਬੜੇ ਲਾਏ ਗਏ ਆ ਪਹਿਲੀਆਂ ਸਰਕਾਰਾਂ ਕੰਨੀਓਂ ਵੀ, ਹੁਣ ਵੀ, ਉਹਦੇ ਲਈ ਜਿਹੜੀ ਆਪਣੇ ਫੰਡਿੰਗ ਆਉਂਦੀ ਆ ਜੀ, ਉਹ ਕਿਤੇ ਨਾ ਕਿਤੇ ਪ੍ਰੋਪਰ ਲੱਗਦੀ ਨਹੀਂ, ਜੇ ਲੱਗਦੀ ਆ ਤਾਂ ਅੱਧ ਵਿਚਾਲੇ ਰਹਿ ਜਾਂਦੀ ਆ। ਇਹਦੇ ਬਾਰੇ ਤੁਸੀਂ ਕੀ ਕਹੋਗੇ?
ਤੁਸੀਂ ਬਹੁਤ ਵਧੀਆ ਸਵਾਲ ਪੁੱਛਿਆ ਵਾ। ਮੈਂ ਜਦੋਂ ਹੁਣ ਪਿੰਡਾਂ 'ਚ ਜਾਂਦਾ, ਜ਼ਿਮੀਂਦਾਰ ਭਰਾ ਸਾਡੇ ਜੱਟ ਜ਼ਿਮੀਂਦਾਰ ਸਾਰੇ ਖੁਸ਼ ਆ ਵੀ ਕਸੀਆਂ, ਸੂਏ, ਨਹਿਰ ਦਾ ਪਾਣੀ ਜਿਹੜਾ ਸਾਡਾ ਫਾਲਤੂ ਜਾਂਦਾ, ਜਿਹਦੇ ਕਰਕੇ ਅੱਜ ਸਾਡਾ ਧਰਤੀ ਦਾ ਪਾਣੀ ਖਤਮ ਹੋ ਰਿਹਾ। ਇਹ ਸਰਦਾਰ ਭਗਵੰਤ ਸਿੰਘ ਮਾਨ ਦੀ ਸੋਚ ਆ, ਇੰਨੀ ਲੰਬੀ ਡੂੰਘੀ ਸੋਚ ਆ ਵੀ ਅਗਰ ਇਹ ਪਾਣੀ ਨੂੰ ਨਾ ਬਚਾਇਆ ਗਿਆ, ਸਾਡੀ ਆਉਣ ਵਾਲੀਆਂ ਪੀੜ੍ਹੀਆਂ ਪਾਣੀ ਤੋਂ ਬਿਨਾਂ ਤਰਸ ਜੂਗੀਆਂ। ਇਸ ਕਰਕੇ ਅੱਜ ਧਰਤੀ ਦਾ ਪਾਣੀ ਬਚਾਉਣ ਲਈ ਤੇ ਕਸੀਆਂ ਸੂਏ ਚਾਲੂ ਕਰਕੇ ਜ਼ਿਮੀਂਦਾਰਾਂ ਦਾ ਕੰਮ ਚਲਾਉਣ ਲਈ ਇਹ ਪਹਿਲ ਦੇ ਆਧਾਰ ਤੇ ਕੰਮ ਹੋ ਰਿਹਾ। ਅੱਜ ਜਿਹੜੇ ਪਿੰਡ ਜਾਂਦਾ, ਹਰ ਜ਼ਿਮੀਂਦਾਰ ਖੁਸ਼ ਹੋ ਕੇ ਇਹ ਕਹਿੰਦਾ ਵੀ ਭਗਵੰਤ ਮਾਨ ਬਹੁਤ ਵਧੀਆ ਕੰਮ ਕਰਤਾ।
ਔਰ ਜੇ ਆਪਾਂ ਗੱਲ ਕੀਤੀ ਜਾਵੇ, ਕਿਹਦੇ ਨਾਲ ਮੁਕਾਬਲਾ ਕਿਹਦੇ ਨਾਲ ਮੰਨਦੇ ਹੋ ਜੀ?
ਦੇਖੋ, ਮੁਕਾਬਲਾ ਉਹਨਾਂ ਨਾਲ ਹੁੰਦਾ ਹੁੰਦਾ ਜਿਨ੍ਹਾਂ ਨੇ ਕੋਈ ਕੀਤਾ ਹੋਵੇ।
ਜਿਨ੍ਹਾਂ ਨੇ ਕੁਝ ਕੀਤਾ ਹੀ ਨਹੀਂ, ਤਾਂ ਹੀ ਤਾਂ ਜਨਤਾ ਨੇ 92 ਮੈਂਬਰ ਚੁਣ ਕੇ ਭੇਜਿਆ ਸਾਨੂੰ। ਜੇ ਇਹਨਾਂ ਨੇ ਕੋਈ ਕੀਤਾ ਹੁੰਦਾ ਤਾਂ ਪੰਜਾਬ ਦੇ 3.5 ਕਰੋੜ ਲੋਕਾਂ ਨੇ ਜਿਹੜਾ ਫਤਵਾ ਵਿਧਾਨ ਸਭਾ 'ਚ ਦਿੱਤਾ, ਉਹੀ ਲੋਕ ਸਭਾ 'ਚ ਦੇ ਦੇਣਾ ਵਾ। ਲੋਕੀ ਹੁਣ ਇੰਨੇ ਬੱਚੇ ਬਹੁਤ ਸਿਆਣੇ ਹੋ ਗਏ, ਲੋਕਾਂ ਨੇ ਤਾਂ ਹੀ ਫਤਵਾ ਦਿੱਤਾ 2 ਸਾਲ ਪਹਿਲਾਂ। ਹੁਣ ਦੇਖ ਲਿਓ ਤੁਸੀਂ, ਬਿੱਟੂ ਦਾ ਨੰਬਰ ਦੇਖਿਓ, ਚੌਥੇ ਪੰਜਵੇਂ ਨੰਬਰ ਦੀ ਲੜਾਈ ਆ ਬਿੱਟੂ ਦੀ।
ਤੇ ਜੇ ਆਪਾਂ ਕਾਂਗਰਸ ਦੀ ਗੱਲ ਕਰੀ ਜਾਵੇ ਜੀ, ਰਾਜਾ ਵੜਿੰਗ ਸਾਹਿਬ ਦੀ, ਉਹ ਪ੍ਰਧਾਨ ਨੇ ਕਾਂਗਰਸ ਦੇ, ਵੱਡਾ ਆਪਣੇ ਚਿਹਰਾ ਮੰਨਦੇ ਨੇ, ਔਰ ਉਹਨਾਂ ਦੇ ਬਾਰੇ ਕੀ ਕਹੋਗੇ?
ਆਪਣੇ ਆਪ ਨੂੰ ਵੱਡਾ ਕਹੀ ਜਾਣਾ, ਉਹਦੇ ਨਾਲ ਬੰਦਾ ਵੱਡਾ ਨਹੀਂ ਹੁੰਦਾ। ਪੰਜਾਬ ਪ੍ਰਦੇਸ਼ ਦਾ ਕਾਂਗਰਸ ਦਾ ਪ੍ਰਧਾਨ ਆ। ਗਿੱਦੜਬਾਹੇ ਦੇ ਲੋਕਾਂ ਦਾ ਕੀ ਕਸੂਰ ਆ? ਉਹਨਾਂ ਨੂੰ ਛੱਡ ਕੇ ਅੱਜ ਗਿੱਦੜਬਾਹੇ ਤੋਂ ਇੱਥੇ ਆ ਗਿਆ, ਨਾਲ ਆਪਣੇ ਪਰਿਵਾਰ ਨੂੰ ਲੈ ਕੇ ਆਇਆ ਵਾ। ਉਹ ਸਾਡੀ ਭੈਣ ਜਿਹੜੀ ਆ ਉਹਦੇ ਘਰੋਂ, ਉਹਦੇ ਆਉਂਦੇ ਹੀ ਬਿਆਨ ਦੇਖ ਲਓ। ਇਹਨਾਂ ਲੋਕਾਂ ਦੀ ਰਾਜਨੀਤੀ ਥੋੜ੍ਹਾ ਵਾ, ਇਹ ਲੋਕ ਤਾਂ ਰਾਜਨੀਤੀ ਨੂੰ ਧੰਦਾ ਬਣਾ ਕੇ, ਬਿਜ਼ਨਸ ਬਣਾ ਕੇ ਕਰ ਰਹੇ ਆ। ਉਹਨੇ ਆਉਂਦੇ ਹੀ ਬਾਬੇ ਨਾਨਕ ਦੇ ਪੰਜੇ ਨਾਲ ਪੰਜਾ ਜੋੜਤਾ ਆਪਣਾ ਕਾਂਗਰਸ ਦਾ। ਉਹ ਕਿੱਥੇ ਬਾਬੇ ਨਾਨਕ ਦਾ ਸਾਡੇ ਇਸ਼ਟ ਦਾ ਪੰਜਾ, ਸਾਡੇ ਮਾਲਕ ਦਾ ਪੰਜਾ, ਕਿੱਥੇ ਕਾਂਗਰਸ ਦਾ ਪੰਜਾ। ਇਹ ਉਹਦੇ ਪੰਜੇ ਨਾਲ ਆਪਣੇ ਪੰਜੇ ਨੂੰ ਜੋੜਦੇ ਆ। ਉੱਤੋਂ ਬਿੱਟੂ ਜੀ ਦੇਖੋ, ਜਿਨ੍ਹਾਂ ਨੇ ਅੱਜ ਭਾਜਪਾ ਦੇ ਵਿੱਚ ਜਾ ਕੇ ਛਾਲ ਮਾਰੀ ਆ, ਉਹ ਕਹਿੰਦਾ ਮੈਨੂੰ ਪੱਗ ਰਾਹੁਲ ਗਾਂਧੀ ਨੇ ਦਿੱਤੀ ਆ। ਇਹਨਾਂ ਦੇ ਬਿਆਨ ਦੇਖੋ, ਰਾਜਨੀਤੀ ਦੇ ਵਿੱਚ ਧਰਮ ਨੂੰ ਨਾ ਜੋੜੋ। ਰਾਜਨੀਤੀ ਪਰ ਇਹਨਾਂ ਦੇ ਕੋਲ ਨਹੀਂ ਕੁਛ। ਰਾਜਨੀਤੀ ਇਹ ਕਰਦੇ ਆ ਧੰਦੇ ਦੇ ਤੌਰ ਤੇ, ਵਪਾਰ ਸਮਝ ਲਿਆ ਇਹਨਾਂ ਲੋਕਾਂ ਨੇ, ਸੇਵਾ ਨਹੀਂ ਕੀਤੀ ਇਹਨਾਂ ਨੇ ਰਾਜਨੀਤੀ 'ਚ ਲੋਕਾਂ ਦੀ ਵੋਟ ਲੈ ਕੇ। ਤਾਂ ਹੀ ਹੁਣ ਲੋਕਾਂ ਨੇ ਰਾਜੇ ਵੜਿੰਗ ਦਾ ਜਿਸ ਦਿਨ ਬਿਸਤਰਾ ਲੈ ਕੇ ਆਇਆ ਉਹ ਉੱਥੋਂ ਗਿੱਦੜਬਾਹੇ ਤੋਂ ਬਿਸਤਰਾ ਹੀ ਗੋਲ ਕਰਕੇ ਲੁਧਿਆਣੇ ਦੇ ਲੋਕਾਂ ਨੇ ਦੁਬਾਰਾ ਗਿੱਦੜਬਾਹੇ ਭੇਜਣਾ ਵਾ। ਨਾਲੇ ਕੱਲ੍ਹ ਮੈਨੂੰ ਪਤਾ ਲੱਗਿਆ ਵੀ ਪ੍ਰਤਾਪ ਬਾਜਵਾ ਵੀ ਆ ਕੇ ਬਹਿ ਗਿਆ, ਉਹਨੇ ਜ਼ਿਆਦਾ ਬਿਸਤਰਾ ਗੋਲ ਕਰਨਾ ਇਹਦਾ।
ਜੇ ਆਪਾਂ ਗੱਲ ਕੀਤੀ ਜਾਵੇ ਢਿੱਲੋਂ ਸਾਹਿਬ ਦੀ, ਜਿਹੜੇ ਅਕਾਲੀ ਦਲ ਕੰਨੀਓ ਖੜ੍ਹੇ ਨੇ, ਉਹ ਕਹਿੰਦੇ ਜੀ ਸਾਰੀਆਂ ਪਾਰਟੀਆਂ ਨਾਲ ਬਾਜੀ ਅਸੀਂ ਮਾਰਨੀ, ਇਹਨਾਂ ਨੇ ਸਾਰਿਆਂ ਨੂੰ ਪਰਖ ਲਿਆ, ਆਪ ਨੂੰ ਵੀ ਪਰਖ ਲਿਆ 2 ਸਾਲ ਉਹ ਤੋਂ ਪਹਿਲਾਂ, ਕਾਂਗਰਸ ਨੂੰ ਵੀ ਪਰਖ ਲਿਆ, ਬੀਜੇਪੀ ਨੂੰ ਵੈਸੇ ਹੀ ਨਹੀਂ ਕੋਈ ਮੂੰਹ ਲਾ ਕੇ ਰਾਜੀ। ਉਹਨਾਂ ਬਾਰੇ ਕੀ ਕਹੋਗੇ ਜੀ?
ਦੇਖੋ, ਢਿੱਲੋਂ ਬੰਦਾ ਬੇਸਿਕਲੀ ਵਧੀਆ, ਮੈਂ ਜਿਹੜੀ ਗੱਲ ਕਰਨ ਵਾਲੀ ਆ ਉਹ ਕਰੂੰ।
ਕਹਿੰਦੇ ਜੀ ਬਾਰਡਰ ਨਹੀਂ ਟੱਪਣ ਦਿੱਤਾ, ਉਹ ਕਹਿੰਦੇ ਸਾਡਾ ਥੋੜ੍ਹੀ ਕਸੂਰ ਹੈ, ਕਹਿੰਦੇ ਇਹਨਾਂ ਨੇ ਵੀ ਤਾਂ ਚਲਵਾਈਆਂ ਸੀ ਅਸੀਂ।
ਹਰਿਆਣੇ ਦੀ ਗੋਲੀ ਦੇ ਉੱਤੇ ਸਾਡਾ ਨਾਮ ਨਹੀਂ ਲਿਖਿਆ ਹੋਇਆ। ਸਾਡਾ ਤਾਂ ਮੁੱਖ ਮੰਤਰੀ 2-2 ਵਜੇ ਤੱਕ ਉਹਦੇ ਕੇਂਦਰ ਦੇ ਮੰਤਰੀਆਂ ਨਾਲ ਬੈਠਾ, ਕਿਸਾਨਾਂ ਨਾਲ ਬਾਂਹ ਨਾਲ ਮੋਢੇ ਨਾਲ ਮੋਢਾ ਲਾ ਕੇ 4-4 ਵਜੇ ਤੱਕ ਮੀਟਿੰਗਾਂ ਕੀਤੀਆਂ। ਜੇ ਹੁਣ ਕੇਂਦਰ ਦੀ ਸਰਕਾਰ ਦੀ ਨੀਤੀ ਨੀਅਤ ਹੀ ਮਾੜੀ ਆ, ਸਾਡੀ ਨੀਅਤ ਦੇ ਵਿੱਚ ਤੇ ਨੀਤੀ 'ਚ ਕੋਈ ਫਰਕ ਨਹੀਂਗਾ। ਸਾਡੇ ਮੁੱਖ ਮੰਤਰੀ ਸਪਸ਼ਟ ਹੋ ਕੇ ਕਹਿ ਰਹੇ ਸੀ, ਓਏ ਫਟਾਫਟ ਨਿਬੇੜ ਲਓ ਕਿਸਾਨਾਂ ਨੂੰ, ਪਹਿਲਾਂ ਤੁਸੀਂ 700 ਕਿਸਾਨ ਸ਼ਹੀਦ ਕੀਤਾ ਆ, ਹੁਣ ਇੱਕ ਨਵਾਂ 22-23 ਸਾਲ ਦਾ ਸਾਡਾ ਜਵਾਕ ਹਰਿਆਣੇ ਦੀ ਬੀਜੇਪੀ ਸਰਕਾਰ ਨੇ ਉੱਧਰੋਂ ਗੋਲੀ ਚਲਾਈ, ਸਾਡਾ ਉਹ ਜਵਾਕ ਸ਼ਹੀਦ ਕਰਤਾ ਇੱਕ ਬਾਰਡਰ ਦੇ ਉੱਤੇ। ਇਹਨਾਂ ਦੀ ਨੀਅਤ ਤੇ ਨੀਤੀ 'ਚ ਫਰਕ ਆ, ਸਾਡੀ ਨੀਅਤ ਤੇ ਨੀਤੀ 'ਚ ਫਰਕ ਨਹੀਂਗਾ।
ਤੇ ਜੇ ਤੁਸੀਂ ਲੋਕਾਂ ਦੀ ਜਿਹੜੀ ਆਵਾਜ਼ ਹੈ, ਜੇ ਸ਼ਹਿਰ ਦੇ ਵਿੱਚ ਆਪਾਂ ਦੇਖਿਆ ਜਾਵੇ ਤੇ ਪਿੰਡ ਦੀ ਵੋਟ ਨੂੰ ਇੱਕੋ ਹੀ ਮੰਨਦੇ ਆ ਵੀ ਸਾਰੇ ਪਾਸਿਓਂ ਭਰਵਾਂ ਹੰਗਾਰਾ ਮਿਲੂਗਾ ਜੀ?
ਪੂਰਾ ਭਰਵਾਂ ਹੰਗਾਰਾ। ਦੇਖੋ, ਅਸੀਂ ਮੰਗਦੇ ਆ ਕੰਮ ਦੇ ਤੌਰ ਤੇ, ਇਹ ਲੋਕ ਮੰਗਦੇ ਆ ਵੀ ਮੇਰੇ ਦਾਦੇ ਦੀ ਫੋਟੋ, ਹੁਣ ਉਹ ਵਿਚਾਰਾ ਦਾਦੇ ਦੀ ਰੂਹ ਵੀ ਰੋਂਦੀ ਹੋਣੀ ਆ ਵੀ ਮੈਨੂੰ ਭਾਜਪਾ ਦੇ ਪੋਸਟਰ ਤੇ ਛਾਪਤਾ। ਇਹੋ ਜਿਹੀ ਰਾਜਨੀਤੀ ਕਰਨੀ, ਰਾਜਨੀਤੀ ਨੂੰ ਛੋਟਾ ਕਰਕੇ ਨਾ ਗਿਣੋ, ਰਾਜਨੀਤੀ ਨੂੰ ਲੋਕਾਂ ਦੀ ਸੇਵਾ ਕਰਕੇ ਗਿਣੋ। ਤੁਹਾਨੂੰ ਲੋਕ ਪਿਆਰ ਦੇਣ। ਤੁਹਾਨੂੰ 10-10 ਸਾਲ ਮੈਂਬਰ ਪਾਰਲੀਮੈਂਟ ਚੁਣ ਕੇ ਭੇਜਿਆ, ਤੁਸੀਂ ਉਦੋਂ ਤਾਂ ਕੁਛ ਕਰ ਨਹੀਂ ਸਕੇ। ਹੁਣ ਭਾਜਪਾ 'ਚ ਕਿਹੜੀ ਤੁਸੀਂ ਖਾਸ ਗੱਡੀ ਚੜ੍ਹ ਕੇ ਆ ਗਏ ਜਿਹੜੀ ਤੁਸੀਂ ਹੁਣ ਲੁਧਿਆਣੇ ਦਾ ਕੋਈ ਸਵਾਰ ਦੋਗੇ? ਸਭ ਜਾਣਦੇ ਆ ਲੋਕ, ਕਾਂਗਰਸੀਆਂ ਨੇ ਦਰਵਾਜ਼ੇ ਬੰਦ ਕੀਤੇ ਸੀ, 4.75 ਸਾਲ ਇਹਨੇ ਟੈਲੀਫੋਨ ਨਹੀਂ ਚੱਕਿਆ ਕਿਸੇ ਦਾ ਐਮਪੀ ਬਣ ਕੇ। ਤੇ ਰਾਜਾ ਵੜਿੰਗ ਜੀ ਤਾਂ ਆਏ ਸੁੱਖ ਨਾਲ ਗਿੱਦੜਬਾਹੇ ਆ, ਉਹ ਲੋਕਾਂ ਨੇ ਗਿੱਦੜਬਾਹੇ ਭੇਜ ਦੇਣਾ ਉਹਨੂੰ।
ਮੈਡਮ ਸ਼ੀਨਾ ਜੀ ਵੀ ਨਾਲ ਨੇ। ਸੋ ਮੈਡਮ ਜੀ, ਤੁਸੀਂ ਕੀ ਕਹਿਣਾ ਚਾਹੋਗੇ ਬਾਈ ਜੀ ਹੁਣਾਂ ਦੇ ਨਾਲੋਂ, ਇੱਕ ਤੁਹਾਡੀ ਪਾਰਟੀ ਹੈ ਔਰ ਸੱਤਾ ਦੇ ਵਿੱਚੋਂ ਤੁਸੀਂ ਕਿਵੇਂ ਦੇਖਦੇ ਹੋ?
ਦੇਖੋ, ਅੱਜ ਜਿਹੜਾ ਪੰਜਾਬ ਆ ਉਹ ਸੀਐਮ ਸਾਹਿਬ ਦੇ ਕੀਤੇ ਹੋਏ ਕੰਮਾਂ ਨੂੰ ਮੋਹਰ ਲਾ ਰਿਹਾ। ਤੁਸੀਂ ਦੇਖਿਆ ਹੋਊਗਾ, ਤੁਹਾਡੇ ਕੈਮਰੇ ਕੈਦ ਕਰਦੇ ਨੇ, ਅੱਜ ਲੋਕਾਂ ਦਾ ਜਿਹੜਾ ਭਰਵਾਂ ਹੁੰਗਾਰਾ ਮਿਲ ਰਿਹਾ, ਉਹ ਪਹਿਲਾਂ ਵੀ ਉਹਨਾਂ ਨੇ 92 ਜਿਹੜੇ ਉਮੀਦਵਾਰ ਜਿਹੜੇ ਜਿਤਾ ਕੇ ਵਿਧਾਨ ਸਭਾ 'ਚ ਭੇਜੇ ਆ। ਅੱਜ ਜਿਹੜੇ ਸੀਐਮ ਸਾਹਿਬ ਦੇ ਤੇ ਉਹਨਾਂ 92 ਵਿਧਾਇਕਾਂ ਦੇ ਕੀਤੇ ਹੋਏ ਕੰਮਾਂ ਨੂੰ ਲੋਕ ਮੋਹਰ ਲਾਉਣਗੇ, ਕਿਉਂਕਿ ਇੱਕ ਅਸੀਂ ਨਾਅਰਾ ਵੀ ਦਿੱਤਾ, ਪੰਜਾਬ ਬਣੇਗਾ ਹੀਰੋ 13/0, ਕਿਉਂਕਿ ਪੰਜਾਬ ਨੇ ਹਮੇਸ਼ਾ ਕ੍ਰਾਂਤੀ ਦਾ ਮੋਢੀ ਰਿਹਾ ਔਰ ਇਸ ਵਾਰ ਵੀ ਪੰਜਾਬ ਇੱਕ ਵੱਖਰਾ ਇਤਿਹਾਸ ਰਚੇਗਾ।
ਪੱਪੀ ਜੀ, ਇੱਕ ਗੱਲ ਚੇਤੇ ਆਈ ਮੈਨੂੰ ਮੈਡਮ ਜੀ, ਤੁਹਾਡੇ ਲਾਅ ਐਂਡ ਆਰਡਰ ਦੀ ਆਪਾਂ ਗੱਲ ਕੀਤੀ ਜਾਵੇ, ਲਾਅ ਐਂਡ ਆਰਡਰ ਦੇ ਵਿੱਚ ਇੰਨਾ ਕੁ ਆ ਜੀ ਵੀ ਜੇ ਗਲੀਆਂ ਦੇ ਵਿੱਚ ਲੇਡੀਜ਼ ਜਾਂਦੀਆਂ ਨੇ, ਘਰ ਦੇ ਮੂਹਰੇ ਆ ਆਪਣੇ ਸਨੈਚਰ ਆ ਜਿਹੜੇ ਮਿੰਟ ਤੋਂ ਪਹਿਲਾਂ ਖਿੱਚਣ ਨੂੰ ਮਤਲਬ ਲਾਉਂਦੇ ਆ ਘਰਾਂ ਦੇ, ਹੁਣ ਤਾਂ ਵਿੱਚ ਵੀ ਵੜਨ ਲੱਗ ਗਏ। ਇਹਦੇ ਬਾਰੇ ਜਿਹੜਾ ਆਪਣੇ ਸਰਕਾਰ ਕੀ ਕਰ ਰਹੀ ਹੈ ਜੀ, ਕਿਉਂਕਿ ਲੋਕ ਬੜੇ ਦੁਖੀ ਨੇ ਜੀ ਇਹ ਤੋਂ।
ਦੇਖੋ, ਇੱਕ ਗੱਲ ਤਾਂ ਸਪਸ਼ਟ ਆ, ਸਾਡਾ ਜੋ ਪੰਜਾਬੀਆਂ ਦੇ ਨੌਜਵਾਨ ਬੱਚਿਆਂ ਦਾ ਘਾਣ ਕੀਤਾ ਇਹਨਾਂ ਲੋਕਾਂ ਨੇ, ਤਾਂ ਹੀ ਇਹਨਾਂ ਨੂੰ ਲੋਕਾਂ ਨੇ ਘਰ ਬਿਠਾਇਆ ਵਾ। ਉਹੀ ਜਵਾਕ ਜਿਹੜੇ ਸਾਡੇ ਭੜਕੇ ਹੋਏ ਅੱਜ ਪੰਜਾਬ ਦੇ, ਜੇ ਤੁਸੀਂ ਮਾਹੌਲ ਨੂੰ ਕਹਿ ਦਵੋ ਤਾਂ ਸਰਦਾਰ ਭਗਵੰਤ ਸਿੰਘ ਮਾਨ ਨੇ ਜਿਹੜਾ ਬੰਦਾ ਜਿਹੜੀ ਗੱਲ ਦਾ ਜਵਾਬ ਸਮਝਦਾ ਹੋਊਗਾ ਉਸੇ ਤਰ੍ਹਾਂ ਹੀ ਦਿੱਤਾ ਵਾ। ਜਿਹੜੇ ਬੱਚੇ ਭੜਕੇ ਹੋਏ ਆ, ਮੈਂ ਸ਼ੀਨਾ ਮੈਡਮ, ਮੈਂ, ਸਾਡੇ ਸਾਰੇ ਵਿਧਾਇਕ ਉਹਨਾਂ ਨੂੰ ਦਾਖਲ ਕਰਾ ਕੇ ਉਹਨਾਂ ਨੂੰ ਨਸ਼ੇ ਤੋਂ ਵੀ ਦੂਰ ਕਰਾ ਰਹੇ ਆ। ਔਰ ਸਰਦਾਰ ਭਗਵੰਤ ਸਿੰਘ ਮਾਨ ਦੀ ਇੱਕ ਸਿੱਧਾ ਸੰਦੇਸ਼ ਆ ਬਈ ਪੰਜਾਬ ਦੇ ਮਾਹੌਲ ਨੂੰ ਕਿਸੇ ਦੀ ਤਾਕਤ ਨਹੀਂ ਕੋਈ ਖਰਾਬ ਕਰ ਦੇਵੇ ਜਾਂ ਪੰਜਾਬ ਦੇ ਅੰਦਰ ਕੋਈ ਕਿਸੇ ਦਾ ਲੂਟ ਪਟਾਕਾ ਕਰ ਲਵੇ। ਹਾਂ, ਇੱਕਾ ਦੁੱਕਾ ਜਿਹੜੇ ਕੋਈ ਨਸ਼ੇ ਬਾਅਦ ਘਾਟ ਦੇ ਵਿੱਚ ਕੋਈ ਕਿਸੇ ਦੀ ਕੋਈ ਚੈਨ ਲਾਹੁੰਦੇ ਆ, ਉਹਨਾਂ ਨੂੰ ਵੀ ਵਾਰਨਿੰਗ ਆ, ਉਹਨਾਂ ਨੂੰ ਇਸ ਕੰਮਾਂ ਤੋਂ ਦੂਰ ਹੋ ਜਾਣ, ਨਹੀਂ ਤਾਂ ਉਹਨਾਂ ਦੀ ਬਣਦੀ ਜਗ੍ਹਾ ਉਹਨਾਂ ਨੂੰ ਵੀ ਮਿਲ ਜਾਣੀ ਆ।
ਕਿਉਂਕਿ ਤੁਸੀਂ ਪਿੰਡਾਂ 'ਚ ਦੇਖਿਆ ਹੋਣਾ ਜਾ ਕੇ ਵੀ ਨੌਜਵਾਨਾਂ ਦੀ ਬੜੀ ਹੀ ਘਾਟ ਮਹਿਸੂਸ ਹੁੰਦੀ ਹੈ ਵੀ ਬਜ਼ੁਰਗ ਹੀ ਰਹਿ ਗਏ ਨੇ ਜ਼ਿਆਦਾਤਰ। ਹਰ ਕੋਈ ਕਹਿੰਦਾ ਵੀ ਬੱਚੇ ਨੂੰ ਬਾਹਰ ਭੇਜਿਓ, ਇੱਥੇ ਆਪਾਂ ਵੀ ਇੱਥੇ ਸੈਟਲ ਨਹੀਂ ਹੋ ਸਕਦੇ, ਕਿਉਂਕਿ ਉਹਨਾਂ ਦੇ ਜਿਹੜਾ ਭਵਿੱਖ ਆ ਚੰਗਾ ਲੋਕਾਂ ਨੂੰ ਦਿਖ ਨਹੀਂ ਰਿਹਾ।
ਦੇਖੋ, ਹੁਣ ਪਹਿਲਾਂ ਕਿਸੇ ਵੇਲੇ ਸਮਾਂ ਸੀ, ਹੁਣ ਤਾਂ ਮੈਂ ਪਿੰਡਾਂ 'ਚ ਜਾਂਦਾ ਵਾਂ ਤਾਂ ਮੈਨੂੰ ਮਾਵਾਂ ਉੱਠ ਕੇ ਕਹਿੰਦੀਆਂ ਵੀ ਸਰਦਾਰ ਭਗਵੰਤ ਸਿੰਘ ਮਾਨ ਨੂੰ ਮੇਰੇ ਵੱਲੋਂ ਆਸ਼ੀਰਵਾਦ ਦੇਈਂ। ਮੈਂ ਕਿਹਾ ਕੀ ਗੱਲ ਮਾਂ, ਕਿਉਂ ਆਸ਼ੀਰਵਾਦ ਦੇਵਾਂ? ਕਹਿੰਦੀ ਮੇਰੇ ਦੋ ਭਾਂਜੇ ਸੀਗੇ, ਦੋਨੇ ਬਿਨਾਂ ਰਿਸ਼ਵਤ ਤੋਂ, ਬਿਨਾਂ ਪੈਸਾ ਦਿੱਤੇ ਪੰਜਾਬ ਪੁਲਿਸ 'ਚ ਭਰਤੀ ਹੋ ਗਏ। ਮੇਰੀ ਭੈਣ ਦਾ ਘਰ ਸਵਰਗ ਬਣ ਗਿਆ, ਕਿੱਥੇ ਰੋਟੀ ਨਹੀਂ ਪੱਕਦੀ ਸੀ। ਐਦਾਂ ਲੋਕੀ ਆਵਾਜ਼ ਦਿੰਦੇ ਆ ਤਾਂ ਸਾਡੀ ਵੀ ਆਤਮਾ ਖੁਸ਼ ਹੁੰਦੀ ਹੈ। ਸਾਡੇ ਮੁੱਖ ਮੰਤਰੀ ਦਾ ਜੋ ਕਰਨਾ ਵਾ, ਉਹ ਅੱਜ ਲੋਕ ਉਹਦੀ ਜੈ ਜੈਕਾਰ ਕਰ ਰਹੇ ਆ।
ਧੰਨਵਾਦ ਜੀ।
Thank you, ਮਿਹਰਬਾਨੀ।
ਸੋ ਇਹ ਸਨ ਪੱਪੀ ਪਰਾਸ਼ਰ, ਜਿਨ੍ਹਾਂ ਨੇ ਦੱਸਿਆ ਵੀ ਜੇ ਲੋਕ ਉਹਨਾਂ ਨੂੰ ਫਤਵਾ ਦਿੰਦੇ ਨੇ ਤਾਂ ਉਹ ਜਿਹੜੀ ਸੈਂਟਰ ਦੇ ਵਿੱਚ ਰੁਕਿਆ 8000 ਕਰੋੜ ਹੈ, ਸਭ ਤੋਂ ਪਹਿਲ ਦੇ ਆਧਾਰ ਤੇ ਉਹ ਲਿਆਉਣਗੇ ਔਰ PGI ਵਰਗੀ ਜਿਹੜੀ ਫੈਸਿਲਿਟੀ ਆ, ਹਸਪੀਟਲ ਆ, ਉਹਨੂੰ ਵੀ ਲੁਧਿਆਣੇ ਦੇ ਵਿੱਚ ਲਾਉਣ ਲਈ ਪੂਰਾ ਉਹ ਪੱਬਾਂ ਭਾਰ ਹੋਣਗੇ। ਸੋ ਕੈਮਰਾਮੈਨ ਦੇਸ਼ਰਾਜ ਦੇ ਹੈਪੀ ਦੇ ਨਾਲ ਭੁਪਿੰਦਰ ਗਰੇਵਾਲ, ਡੇਲੀ ਪੋਸਟ ਪੰਜਾਬੀ, ਲੁਧਿਆਣਾ।
ਲੁਧਿਆਣੇ ਦੀ।